ਭੈਣ ਭਰਾਵਾਂ ਵਿਚਕਾਰ ਡੂੰਘੇ ਪਿਆਰ ਅਤੇ ਸੁਰੱਖਿਆ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ ਸ਼ਨੀਵਾਰ 9 ਅਗਸਤ ਨੂੰ ਮਨਾਇਆ ਗਿਆ। ਇਸ ਖੁਸ਼ੀ ਦੇ ਮੌਕੇ ਤੇ ਭੈਣਾਂ ਆਪਣੇ ਭਰਾਵਾਂ ਦੇ ਗੁੱਟਾਂ ਤੇ ਰੰਗ-ਬਰੰਗੀਆਂ ਰੱਖੜੀਆਂ ਬੰਨ੍ਹਦੀਆਂ ਹਨ ਅਤੇ ਭਰਾ ਉਹਨਾਂ ਨੂੰ ਕੀਮਤੀ ਤੋਹਫੇ ਦੇ ਕੇ ਆਪਣੇ ਪਿਆਰ ਦਾ ਪ੍ਰਗਟਾਵਾ ਕਰਦੇ ਹਨ। ਇਸ ਦਿਨ ਦਾ ਹਿੰਦੂ ਸੱਭਿਆਚਾਰ ਵਿੱਚ ਵਿਸ਼ੇਸ਼ ਮਹੱਤਵ ਹੈ, ਕਿਉਂਕਿ ਭਰਾ ਆਪਣੀ ਭੈਣਾਂ ਦੀ ਰੱਖਿਆ ਕਰਨ ਦਾ ਪ੍ਰਣ ਲੈਂਦੇ ਹਨ, ਜਿਸ ਨਾਲ ਭਰਾ ਭੈਣ ਦਾ ਰਿਸ਼ਤਾ ਮਜ਼ਬੂਤ ਹੁੰਦਾ ਹੈ। ਅਸ਼ੋਕ ਸਿੰਘ ਲੱਦੜ ਨੇ ਇਸ ਤਿਉਹਾਰ ਨੂੰ ਆਪਣੇ ਪਰਿਵਾਰ ਨਾਲ ਮਨਾਇਆ ਅਤੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ।
ਰਕਸ਼ਾ ਬੰਧਨ ਹੈ, ਰਾਖੀ ਦਾ ਤਿਉਹਾਰ ਹੈ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਪੂਰੇ ਭਾਰਤ ਵਿੱਚ। ਰਾਜਾ ਬਲੀ ਜੀ ਤੋਂ ਇਹ ਤਿਉਹਾਰ ਆਰੰਭ ਹੋਇਆ ਸੀ ਔਰ ਅੱਜ ਉਸੇ ਪਰੰਪਰਾ ਨੂੰ ਲੈ ਕੇ ਚੱਲਦੇ ਹੋਏ ਅੱਜ ਪੂਰੇ ਭਾਰਤ ਵਿੱਚ ਰਕਸ਼ਾ ਬੰਧਨ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਔਰ ਹਰ ਭੈਣ ਲਈ ਹਰ ਵੀਰ ਦੁਆ ਕਰਦਾ ਹੈ, ਹਰ ਭੈਣ ਹਰ ਵੀਰ ਲਈ ਦੁਆ ਕਰਦੀ ਹੈ ਕਿ ਮੇਰੇ ਵੀਰ ਦੀਆਂ ਲੰਬੀਆਂ ਉਮਰਾਂ ਹੋਣ ਔਰ ਭਰਾ ਦੁਆ ਕਰਦੇ ਨੇ ਕਿ ਮੇਰੀ ਭੈਣ ਦੀਆਂ ਲੰਬੀਆਂ ਉਮਰਾਂ ਹੋਣ। ਇਹ ਦੁਆਵਾਂ ਸਾਰਾ ਸਾਲ ਇੱਕ ਦੂਜੇ ਲਈ ਮੰਗਦੇ ਰਹਿੰਦੇ ਹਾਂ ਔਰ ਅਖੀਰ ਇਹ ਤਿਉਹਾਰ ਅੱਜ ਆ ਜਾਂਦਾ ਹੈ। ਜਦੋਂ ਆ ਜਾਂਦਾ, ਫਿਰ ਰਕਸ਼ਾ ਰੂਪ ਦੇ ਵਿੱਚ ਧਾਗਾ ਬੰਨ੍ਹਿਆ ਜਾਂਦਾ ਹੈ, ਜੋ ਆਖਦੇ ਨੇ ਕਿ ਰਾਜਾ ਬਲੀ ਨੂੰ ਲਕਸ਼ਮੀ ਜੀ ਨੇ ਪਹਿਲੀ ਵਾਰ ਰਕਸ਼ਾ ਬੰਧਨ ਦੇ ਰੂਪ ਵਿੱਚ ਧਾਗਾ ਬੱਧਾ ਸੀ ਔਰ ਇਹਨੂੰ ਕੱਚਾ ਤੰਦ ਜਿਹੜਾ ਕਹਿੰਦੇ ਬੜੀ ਪਾਵਰ ਦਾ ਮਾਲਕ ਆ, ਕਿ ਇਹਦੇ ਨਾਲ ਇੰਨੀ ਪਾਵਰ ਆ ਜਾਂਦੀ ਹੈ ਕਿ ਰਕਸ਼ਾ ਸਤਿਗੁਰੂ ਕਰਦਾ ਹੈ ਔਰ ਇਹ ਧਾਗੇ 'ਚ ਇੰਨੀ ਸੰਗਲਾਂ ਤੋਂ ਵੱਧ ਪਾਵਰ ਆ ਜਾਂਦੀ ਹੈ। ਔਰ ਇਸ ਰਕਸ਼ਾ ਨੂੰ ਰਾਜੇ ਬਲੀ ਤੋਂ ਲੈ ਕੇ ਅੱਜ ਤੱਕ ਉਸੇ ਪਰੰਪਰਾ ਨੂੰ ਨਿਭਾਉਣ ਦੇ ਤਹਿਤ, ਉਸੇ ਲੜੀ ਤਹਿਤ ਅੱਜ ਰਕਸ਼ਾ ਬੰਧਨ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਰੱਖੜੀ ਦਾ ਤਿਉਹਾਰ ਤ੍ਰੇਤਾ ਯੁੱਗ ਤੋਂ ਮਨਾਇਆ ਜਾ ਰਿਹਾ ਹੈ, ਜਦੋਂ ਮਾਤਾ ਲਕਸ਼ਮੀ ਨੇ ਪਹਿਲੀ ਵਾਰ ਸੂਤਲ ਲੋਕ ਦੇ ਰਾਜਾ ਰਾਜਾ ਬਲੀ ਨੂੰ ਪਹਿਲੀ ਵਾਰ ਰੱਖੜੀ ਬੰਨ੍ਹੀ। ਉਸ ਤੋਂ ਬਾਅਦ ਦੁਆਪਰ ਯੁੱਗ ਦੇ ਵਿੱਚ ਪਾਂਚਾਲੀ ਦ੍ਰੋਪਦੀ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਰੱਖੜੀ ਬੰਨ੍ਹੀ ਤੇ ਇਸੇ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ ਕਲਯੁੱਗ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਭੈਣ ਤੇ ਭਰਾ ਇਸ ਤਿਉਹਾਰ ਨੂੰ ਮਨਾਉਂਦੇ ਨੇ। ਸੋ ਸਾਡੇ ਵੱਲੋਂ ਤੁਹਾਨੂੰ ਸਭ ਨੂੰ ਰੱਖੜੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।